ਦੋ ਧੀਆਂ ਦੇ ਬਾਅਦ ਬੇਟਾ ਪੈਦਾ ਹੋਇਆ, ਬੜਾ ਚਾਅ ਕੀਤਾ ਗਿਆ, ਬੇਟਾ ਪੈਦਾ ਹੋਇਆ, ਘਰ ਵਿੱਚ ਖੁਸ਼ੀ ਮਨਾਈ ਗਈ, ਬੜੇ ਚਾਅ ਕੀਤੇ ਗਏ ਨੇ।
ਇਲਾਜ ਨਹੀਂ ਹੋਇਆ, ਉਹਨਾਂ ਨੇ ਉੱਥੋਂ ਵੀ ਸਾਨੂੰ ਜਵਾਬ ਦੇ ਦਿੱਤਾ ਸੀਗਾ।
ਉਹ ਮਾਂ ਤੇ ਉਹ ਬਾਪ ਤੇ ਕੀ ਬੀਤਦੀ ਹੁੰਦੀ ਆ, ਉਹ ਦਾਦਾ ਦਾਦੀ ਤੇ ਕੀ ਬੀਤਦੀ ਹੁੰਦੀ ਆ ਜਿਨ੍ਹਾਂ ਨੇ
ਉਸ ਤੋਂ ਬਾਅਦ ਜਦੋਂ 6-7 ਸਾਲਾਂ ਬਾਅਦ ਇਹਦੀ ਕੰਨ ਵਾਲੀ ਸਰਜਰੀ ਵੀ ਹੋਣੀ ਆ।
ਠੀਕ ਹੈ, ਤੇ ਅਜੇ ਵੀ ਜਿਹੜੇ ਇਹਨਾਂ ਦੇ ਆਪਰੇਸ਼ਨ ਨੇ ਤਿੰਨ ਹੋਣੇ ਅਜੇ ਬਾਕੀ ਨੇ।
ਸਭ ਤੋਂ ਹੁੰਦਾ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਸਾਡੀ ਮਦਦ ਕਰੋ।
ਇਨਸਾਨ ਤਾਂ ਬਹੁਤ ਦੇਖੇ ਨੇ, ਪਰ ਇਨਸਾਨੀ ਦਾ ਜਿਹੜਾ ਫਰਜ਼ ਨੇ ਉਹ ਬਹੁਤ ਬਿਰਲੇ ਲੋਕ ਨਿਭਾਉਂਦੇ ਨੇ।
ਪਹਿਲਾਂ ਹੁਣ ਤੱਕ ਵਧੀਆ ਸੀਗਾ, ਆਪਦਾ ਕੰਮ ਕਾਰ ਵਧੀਆ ਸੀਗਾ ਜੀ।
ਸਾਡੀ ਮਦਦ ਦੇ ਨਾਲ ਇਹਨਾਂ ਦਾ ਜਿਹੜਾ ਇਹ ਬੱਚਾ ਸਹੀ ਸਲਾਮਤ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਹੱਸਦਾ ਖੇਡਦਾ ਹੁੰਦਾਗਾ। ਤਾਂ
ਦੁਕਾਨ ਸੀਗੀ, ਉਹ ਵੀ ਇਹਨਾਂ ਨੇ ਵੇਚਤੀ ਜੀ।
ਪੂਰੇ ਪਰਿਵਾਰ ਦੇ ਜਿਹੜੇ ਅੱਜ ਬਿਮਾਰੀ ਦੇ ਵਿੱਚ ਜੂਝ ਰਿਹਾ ਪੂਰਾ ਪਰਿਵਾਰ। ਤਾਂ ਜਿਵੇਂ Janta di AWAZ channel ਦੇਖਦੇ ਸਾਰਿਆਂ ਨੂੰ ਦਾ ਸਵਾਗਤ ਹੈ। ਇਸ ਵਕਤ ਅਸੀਂ ਬੈਠੇ ਹਾਂ ਪਿੰਡ ਮਹਿਤਾ ਦੇ ਵਿੱਚ। ਮਹਿਤਾ ਦੇ ਵਿੱਚ ਅਸੀਂ ਤੁਹਾਨੂੰ ਦੱਸ ਦਈਏ ਕਿ ਇੱਕ 6 ਮੰਥ ਦਾ ਬੱਚਾ, 6 ਮਹੀਨੇ ਦਾ ਬੱਚਾ ਹੈਗਾ। ਜਦੋਂ ਤੋਂ ਬੱਚਾ ਇਹ ਪੈਦਾ ਹੋਇਆ, ਪੂਰਾ ਪਰਿਵਾਰ ਪੂਰੇ ਦੁੱਖਾਂ ਦੇ ਵਿੱਚ ਘਿਰਿਆ ਹੋਇਆ। ਤਾਂ ਤੁਹਾਨੂੰ ਅਸੀਂ ਦੱਸ ਦਈਏ ਕਿ ਇਸ ਬੱਚੇ ਦੇ ਜਿਹੜੇ ਸਿਰ ਦੇ ਨੇ ਆਸੇ ਪਾਸੇ ਸਕਰੂ ਲੱਗੇ ਹੋਏ ਨੇ। ਇਹ ਪਾਈਪ ਤੁਸੀਂ ਦੇਖ ਸਕਦੇ ਹੋ ਕਿ ਇਸ ਪਾਈਪ ਦੇ ਨਾਲ ਬੱਚੇ ਨੂੰ ਦੁੱਧ ਪਿਲਾਇਆ ਜਾਂਦਾ। ਜਦੋਂ ਤੋਂ ਪੈਦਾ ਹੋਇਆ ਤਾਂ ਇਸ ਬੱਚੇ ਨੂੰ ਜਿਹੜਾ ਮਾਂ ਦਾ ਦੁੱਧ ਆ ਉਹ ਨਸੀਬ ਨਹੀਂ ਹੋਇਆ। ਬਿਪਤਾ ਦੇ ਵਿੱਚ ਪਰਿਵਾਰ ਘਿਰਿਆ ਹੋਇਆ। ਤਾਂ ਅਸੀਂ ਗੱਲਬਾਤ ਕਰਦੇ ਹਾਂ ਪਰਿਵਾਰ ਦੇ ਨਾਲ, ਮਤਲਬ ਇਹਨਾਂ ਜਿਹੜਾ ਬੱਚੇ ਨੂੰ ਜਿਹਨੇ ਦਿੱਕਤ ਦਾ ਸਾਹਮਣਾ ਕਰਨਾ ਪਿਆ, ਕਿੱਦਾਂ ਬੱਚੇ ਦੀ ਦੇਖਭਾਲ ਕਰਦੇ ਨੇ। ਹਾਂਜੀ ਭੈਣੇ, ਕੀ ਨਾਮ ਤੁਹਾਡਾ?
ਏਕਮਜੋਤ ਸਿੰਘ।
ਠੀਕ ਹੈ। ਅੱਛਾ, ਬੱਚੇ ਨੂੰ ਜਿਹੜੀ ਦਿੱਕਤ ਆਈ ਕਦੋਂ ਤੋਂ ਆਈ ਹੈ ਜੀ ਇਹ?
ਇਹ ਜਨਮ ਤੋਂ ਹੀ ਸੀਗੇ ਜੀ, ਮਤਲਬ ਇਦਾਂ ਹੀ ਕਾਫੀ ਪ੍ਰੋਬਲਮ ਆ ਗਈਆਂ ਜੀ।
ਠੀਕ ਹੈ।
ਹਾਂਜੀ।
ਤੇ ਬੇਟੇ ਦਾ ਕੀ ਨਾਮ ਕੀ ਰੱਖਿਆ ਜੀ?
ਏਕਮਜੋਤ ਸਿੰਘ।
ਏਕਮਜੋਤ ਸਿੰਘ, ਠੀਕ ਹੈ। ਤੇ ਮਤਲਬ ਤੁਸੀਂ ਇਹਦਾ ਕਿੱਥੇ ਇਲਾਜ ਕਰਵਾ ਰਹੇ ਹੋ?
ਏਮਜ਼ ਹਸਪੀਟਲ ਬਠਿੰਡਾ 'ਚ, ਉੱਥੇ ਬਰਥ ਹੋਇਆ ਸੀ ਤੇ ਇਲਾਜ ਵੀ ਇਹਦਾ ਉੱਥੇ ਹੀ ਸ਼ੁਰੂ ਹੋਇਆ ਜੀ।
ਠੀਕ ਹੈ।
ਹਾਂਜੀ।
ਤਾਂ ਡਾਕਟਰਾਂ ਵੱਲੋਂ ਕੀ ਕਿਹਾ ਗਿਆ ਸੀ ਇਹਨਾਂ ਨੂੰ ਜੀ?
ਡਾਕਟਰ ਮਤਲਬ ਪਹਿਲਾਂ ਤਾਂ ਮਤਲਬ ਉਹਨਾਂ ਨੇ ਜਵਾਬ ਹੀ ਦੇ ਦਿੱਤਾ ਸਾਨੂੰ, ਪੀਜੀਆਈ ਰੈਫਰ ਲਿਖਿਆ ਸੀਗਾ ਜੀ। ਪੀਜੀਆਈ ਵੀ ਮਤਲਬ ਗਏ ਸੀਗੇ ਅਸੀਂ, ਉੱਥੇ ਵੀ ਨਹੀਂ ਇੰਨੀ ਗੱਲਬਾਤ ਵੀ ਸੁਣੀ ਨਹੀਂ ਹੈਗੀ ਜੀ। ਤੇ ਉਸ ਤੋਂ ਬਾਅਦ ਅਸੀਂ ਫਿਰ ਅੰਮ੍ਰਿਤਸਰ ਗਏ ਹਸਪੀਟਲ, ਉੱਥੇ ਅਮਨਦੀਪ ਹਸਪੀਟਲ 'ਚ। ਉੱਥੇ ਵੀ ਨਹੀਂ ਇਹਨਾਂ ਦੇ ਮਤਲਬ ਕਿ ਇਲਾਜ ਨਹੀਂ ਹੋਇਆ, ਉਹਨਾਂ ਨੇ ਉੱਥੋਂ ਵੀ ਸਾਨੂੰ ਜਵਾਬ ਦੇ ਦਿੱਤਾ ਸੀਗਾ। ਮਤਲਬ ਡਾਕਟਰਾਂ ਨੇ ਇੱਥੇ ਏਮਜ਼ ਵਾਲਿਆਂ ਨੇ ਵੀ ਇੰਨਾ ਹੀ ਕਿਹਾ ਸੀਗਾ ਵੀ ਹੋ ਸਕਦਾ ਵੀ ਵੱਧ ਤੋਂ ਵੱਧ 2 ਮਹੀਨਾ ਤੱਕ ਵੀ ਬੱਚਾ ਠੀਕ ਰਵੇ। ਤੇ ਮਤਲਬ ਉਸ ਤੋਂ ਬਾਅਦ ਵੀ ਇਹ ਠੀਕ ਹੋਇਆ ਤਾਂ ਫਿਰ ਅਸੀਂ ਦੁਬਾਰੇ ਦਿਖਾਉਣ ਗਏ। ਫਿਰ ਉਹਨਾਂ ਨੇ ਮਤਲਬ ਆਪਰੇਸ਼ਨ ਲਈ ਕਿਹਾ ਸੀਗਾ ਸਾਨੂੰ। ਉਹਨਾਂ ਨੇ ਦੱਸਿਆ ਸੀਗਾ ਮਤਲਬ ਲਗਭਗ 3-4 ਲੱਖ ਰੁਪਏ ਖਰਚਾ ਆ ਜਾਏਗਾ ਆਪਰੇਸ਼ਨ ਦਾ। ਤੇ
ਹੁਣ ਜਿਹੜਾ ਆਪਰੇਸ਼ਨ ਆ ਤੁਸੀਂ ਕਰਾ ਪਏ ਹੋ ਜਾਂ ਨਹੀਂ?
ਇੱਕ ਆਪਰੇਸ਼ਨ ਇਹਨਾਂ ਦਾ ਕਰਵਾ ਲਿਆ ਜੀ ਅਸੀਂ, ਤੇ ਉਹ ਮਤਲਬ ਕਿ ਹੁਣ ਉਹਨਾਂ ਨੇ ਕਿਹਾ 3-4 ਮਹੀਨੇ ਮੇਰਾ ਸਕਰੂ ਰੱਖਣੇ, 4 ਮਹੀਨੇ ਬਾਅਦ ਸਕਰੂ ਕੱਢਣੇ ਆ ਜੀ। ਹਾਂਜੀ, ਮਤਲਬ ਉਹਦੇ ਕਰਕੇ ਜਿਹੜਾ ਵੀ ਹੱਡੀ ਦੀ ਗਰੋਥ ਨਹੀਂ ਹੋਈ ਸੀ, ਮਤਲਬ 4 ਮਹੀਨੇ ਬਾਅਦ ਹੀ ਸਕਰੂ ਕੱਢ ਦੇਣਗੇ ਜੀ। ਉਹਦੇ ਨਾਲ ਮਤਲਬ ਕਿ ਜਿਹੜਾ ਗਲ ਦਾ ਰਸਤਾ ਅੰਦਰ ਬੰਦ ਸੀ, ਉਹ ਥੋੜ੍ਹੀ ਸਪੇਸ ਮਿਲ ਜੂਗੀ, ਮਤਲਬ ਸਾਹ ਸੌਖਾ ਹੋਣ ਲੱਗ ਗਿਆ ਤਾਂ ਕਰਕੇ।
ਅੱਛਾ, ਜਿਹੜਾ ਪਹਿਲਾਂ ਆਪਰੇਸ਼ਨ ਕਰਵਾਇਆ ਗਿਆ ਗਾ, ਤਾਂ ਤੁਹਾਨੂੰ ਲੋਕਾਂ ਵੱਲੋਂ ਮਦਦ ਕੀਤੀ ਗਈ ਹੈ ਜਾਂ ਕਿੱਦਾਂ ਸਹਾਇਤਾ ਹੋਈ ਹੈ, ਜਾਂ ਮਤਲਬ ਇਸ ਤਰ੍ਹਾਂ ਫੜ ਫੜ ਕੇ ਪੈਸੇ ਲਾਏ ਨੇ?
ਹਾਂਜੀ, ਕੁਛ ਅਸੀਂ ਮਤਲਬ ਰਿਸ਼ਤੇਦਾਰਾਂ ਤੋਂ ਵੀ ਫੜੇ ਨੇ, ਕੁਛ ਮਤਲਬ ਵਿੱਚ ਸਾਡੀ ਹੈਲਪ ਵੀ ਬਹੁਤ ਕੀਤੀ ਹੈ ਮਤਲਬ ਲੋਕਾਂ ਨੇ ਵੀ। ਹਾਂਜੀ।
ਯਾਨੀ ਕਿ ਇਹਦਾ ਇੱਕ ਆਪਰੇਸ਼ਨ ਹੋ ਚੁੱਕਿਆ, ਹੋਰ ਕਿੰਨੇ ਹੋਣੇ ਬਾਕੀ ਨੇ?
ਆਪਰੇਸ਼ਨ ਤਾਂ ਇਹਦੇ ਮਤਲਬ ਤਿੰਨ ਚਾਰ ਹੋਣੇ ਨੇ, ਮਤਲਬ ਇੱਕ ਇਹਦੀ ਤਾਲੂ ਦੀ ਸਰਜਰੀ ਹੋਣੀ ਹੈ ਤੇ ਮਤਲਬ ਹੁਣ ਇੱਕ ਮਹੀਨੇ ਬਾਅਦ ਆਹੀ ਸਕਰੂ ਕੱਢਣੇ ਜੀ।
ਠੀਕ ਹੈ।
ਤੇ ਉਸ ਤੋਂ ਬਾਅਦ ਜਦੋਂ 6-7 ਸਾਲਾਂ ਬਾਅਦ ਇਹਦੀ ਕੰਨ ਵਾਲੀ ਸਰਜਰੀ ਵੀ ਹੋਣੀ ਹੈ।
ਠੀਕ ਹੈ।
ਇੱਕ ਮਤਲਬ ਇਹਦੀ ਸਾਹ ਵਾਲੀ ਨਾੜੀ ਦੀ ਥੋੜ੍ਹੀ ਪ੍ਰੋਬਲਮ ਦੱਸ ਰਹੇ ਮਤਲਬ, ਤੇ ਉਹਦੀ ਵੀ ਸ਼ਾਇਦ ਸਰਜਰੀ ਕਹਿ ਰਹੇ ਨੇ ਜੀ।
ਠੀਕ ਹੈ। ਅੱਛਾ, ਜਿਹੜਾ ਮਤਲਬ ਹੁਣ ਜਿਹੜੇ ਆਪਰੇਸ਼ਨ ਹੋਣੇ ਬਾਕੀ ਨੇ, ਹਨਾ?
ਹਾਂਜੀ।
ਤਾਂ ਉਹਦੇ ਤੁਹਾਨੂੰ ਡਾਕਟਰਾਂ ਨੇ ਕਿੰਨਾ ਕੁ ਖਰਚਾ ਦੱਸਿਆ ਵੀ ਕਿੰਨਾ ਕੁ ਇਹ ਮਤਲਬ ਤੁਹਾਡਾ ਖਰਚਾ ਹੋ ਗਿਆ?
ਹੁਣ ਤੱਕ ਜੀ ਸਾਡਾ ਮਤਲਬ ਹੋ ਗਿਆ, ਮਤਲਬ 6 ਲੱਖ ਦੇ ਕਰੀਬ ਹੁਣ ਤੱਕ ਅਸੀਂ ਲਾ ਚੁੱਕੇ ਹਾਂ।
ਇਹਦੇ ਇੱਕ ਪਹਿਲੇ ਆਪਰੇਸ਼ਨ ਤੇ ਹੁਣ ਤੱਕ 6 ਲੱਖ ਰੁਪਏ ਤੁਹਾਡਾ ਲੱਗ ਚੁੱਕਿਆ ਨਾ?
ਹਾਂਜੀ।
ਤੇ ਹਜੇ ਦੋ ਤਿੰਨ ਆਪਰੇਸ਼ਨ ਬਾਕੀ ਨੇ, ਹਨਾ?
ਹਾਂਜੀ।
ਤਾਂ ਮਤਲਬ ਕਿੰਨਾ ਕੁ ਤੁਹਾਡੇ ਕਿੰਨਾ ਕੁ ਖਰਚਾ ਹੋ ਸਕਦਾ ਜੀ ਅੰਦਾਜ਼ਾ?
ਮਤਲਬ ਹੁਣ ਜੀ ਇੱਕ ਆਪਰੇਸ਼ਨ ਤੇ ਸਾਡਾ ਲੱਗ ਗਿਆ, ਹੁਣ 3-4 ਲੱਖ ਤਾਂ ਇੱਕ ਆਪਰੇਸ਼ਨ ਤੇ ਲੱਗ ਗਿਆ, ਟੋਟਲ ਸਾਡਾ 6 ਲੱਖ ਦੇ ਕਰੀਬ ਲੱਗ ਚੁੱਕਿਆ।
ਠੀਕ ਹੈ।
ਹੁਣ ਉਸ ਤੋਂ ਬਾਅਦ ਵੀ ਖਰਚਾ ਮਤਲਬ ਕਾਫੀ ਜ਼ਿਆਦਾ ਹੋਣਾ, ਕਿਉਂਕਿ ਹਲੇ ਤਿੰਨ ਸਰਜਰੀਆਂ ਪਈਆਂ ਜੀ ਲਗਭਗ।
ਠੀਕ ਹੈ। ਅੱਛਾ, ਜਿਵੇਂ ਤੁਹਾਡੇ ਘਰ ਦੇ ਅੱਜ ਕਾਫੀ ਮਾੜੇ ਹਾਲਾਤ ਹੋਏ ਨੇ ਨਾ, ਜਿਵੇਂ ਕਹਿੰਦੇ ਜਿੱਥੇ ਕਿ ਜ਼ਹਿਮਤ ਪੈਂਦੀ ਹੈ, ਘਰ ਖਾਲੀ ਹੋ ਜਾਂਦੇ ਨੇ, ਹਨਾ?
ਹਾਂਜੀ।
ਤੁਹਾਡਾ ਜਿਹੜਾ ਕਾਰੋਬਾਰ ਸੀ, ਤੁਹਾਡੇ ਹਸਬੰਡ ਦਾ ਕਾਰੋਬਾਰ ਸੀ, ਵਧੀਆ ਚੱਲਦਾ ਸੀ?
ਹਾਂਜੀ, ਪਹਿਲਾਂ ਵਧੀਆ ਸੀ, ਮਤਲਬ ਹੁਣ ਪਹਿਲਾਂ ਹੁਣ ਤੱਕ ਵਧੀਆ ਸੀਗਾ, ਆਪਦਾ ਕੰਮ ਕਾਰ ਵਧੀਆ ਸੀਗਾ ਜੀ। ਮਤਲਬ ਹੁਣ ਜਦੋਂ ਮੁਸੀਬਤ ਪਈ ਹੈ, ਫਿਰ ਸਾਰਾ ਕੁਛ ਹੀ ਮਤਲਬ ਠੱਪ ਹੋ ਗਿਆ। ਹੁਣ ਕੰਮ ਦੁਕਾਨ ਸੀਗੀ, ਉਹ ਵੀ ਇਹਨਾਂ ਨੇ ਵੇਚਤੀ ਜੀ। ਮਤਲਬ 6 ਮਹੀਨੇ ਹੋ ਗਏ ਇਹਨਾਂ ਨੂੰ ਵੀ ਘਰੇ ਨਹੀਂ ਜੀ।
ਠੀਕ ਹੈ।
ਹਾਂਜੀ।
ਅੱਛਾ, ਜਿਹੜੇ ਤੁਹਾਡੇ ਰਿਪੋਰਟਾਂ ਕਰਾਈਆਂ ਨੇ ਜਾਂ ਹਸਪੀਟਲ 'ਚ ਕਿੱਥੇ ਕਿੱਥੇ ਮਤਲਬ ਲੈ ਕੇ ਗਏ ਸੀਗੇ ਤੁਸੀਂ ਇਹਨਾਂ ਨੂੰ, ਬੱਚਿਆਂ ਨੂੰ?
ਅੰਮ੍ਰਿਤਸਰ ਅਮਨਦੀਪ ਹਸਪੀਟਲ ਗਏ ਸੀਗੇ, ਉੱਥੇ ਹੋਣਾ ਜੀ, ਅਲਟਰਾਸਾਊਂਡ ਵਗੈਰਾ ਹੋਣਾ, ਸਕੈਨਾਂ ਹੋਈਆਂ ਜੀ, ਤੇ ਐਕਸਰੇ ਵਗੈਰਾ ਹੋਏ ਨੇ ਜੀ।
ਠੀਕ ਹੈ।
ਹਾਂਜੀ।
ਤੇ ਮੰਨ ਲਓ ਜਿਹੜਾ ਤੁਸੀਂ ਬੱਚੇ ਨੂੰ ਜਿਹੜੇ ਤੁਸੀਂ ਉਹ ਮਸ਼ੀਨਾਂ ਲੱਗੀਆਂ ਹੋਈਆਂ ਨੇ, ਉਹ ਕਿੰਨੇ ਕੁ ਟਾਈਮ ਬਾਅਦ ਇਹਨਾਂ ਨੂੰ ਮਤਲਬ ਦਿੰਦੇ ਹੋ?
ਸੈਕਸ਼ਨ ਕਰਨਾ ਪੈਂਦਾ ਜੀ ਇਹਦਾ, ਮਤਲਬ ਕਿ ਜਿਹੜੀ ਹੁਣ ਟ੍ਰੈਕਿਓਸਟਮੀ ਟਿਊਬ ਪਾਈ ਹੋਈ ਇਹਦੇ ਗਲ ਦੇ ਵਿੱਚ ਜੀ, ਉਹ 5 ਮਿੰਟਾਂ ਬਾਅਦ, 10 ਮਿੰਟਾਂ ਬਾਅਦ ਮਤਲਬ ਕਰਨਾ ਹੀ ਪੈਂਦਾ ਜੀ। ਮਤਲਬ ਜੇ ਉਹ ਨਹੀਂ ਕਰਦੇ ਫਿਰ ਉਹ ਪੈਪ ਬਲੌਕ ਹੋਣ ਕਰਕੇ ਫਿਰ ਇਹ ਨੀਲਾ ਹੋ ਜਾਂਦਾ, ਸਾਹ ਦੀ ਦਿੱਕਤ ਆਉਂਦੀ ਹੈ ਸਾਹ ਲੈਣ 'ਚ। ਹਾਂਜੀ।
ਅੱਛਾ ਭੈਣੇ, ਆਪਾਂ ਗੱਲ ਕਰਦੇ ਹਾਂ, ਤੁਹਾਡੇ ਟੋਟਲ ਕਿੰਨੇ ਬੱਚੇ ਨੇ?
ਤਿੰਨ ਬੱਚੇ ਜੀ, ਦੋ ਕੁੜੀਆਂ ਨੇ ਪਹਿਲਾਂ ਹੀ, ਤੇ ਤੀਸਰਾ ਮੁੰਡਾ ਸੀ।
ਅੱਛਾ, ਬੇਟੀਆਂ ਬਾਅਦ ਬੇਟਾ ਹੋਇਆ ਸੀ?
ਹਾਂਜੀ।
ਠੀਕ ਹੈ। ਅੱਛਾ ਭੈਣੇ, ਸਾਡੇ ਚੈਨਲ ਦੇ ਨੂੰ ਪੂਰੀ ਦੁਨੀਆ ਦੇਖਦੀ ਹੈ ਨਾ?
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਸ ਇਹੀ ਕਹਿਣਾ ਤਾਂ ਮਤਲਬ ਕਿ ਇਹੀ ਹੈ ਜੀ, ਮਤਲਬ ਹੁਣ ਜਿਹੜਾ ਕੁਛ ਸਾਡੇ ਕੋਲ ਸੀਗੀ ਸੇਫਟੀ, ਮਤਲਬ ਹੁਣ ਤੱਕ ਦੀ ਕਮਾਈ ਸੀਗੀ, ਅਸੀਂ ਸਾਰੀ ਬੱਚੇ ਤੇ ਲਾ ਚੁੱਕੇ ਹੈਗੇ। ਤੇ ਹਲੇ ਇਹਦਾ ਇਲਾਜ ਮਤਲਬ ਸ਼ੁਰੂ ਹੀ ਹੋਇਆ ਗਾ, ਕਾਫੀ ਇਲਾਜ ਜਿਹੜਾ ਚੱਲਣਾ, ਲੰਬਾ ਟਾਈਮ ਪ੍ਰੋਸੈਸ ਹੈ ਜੀ, ਉਹ ਚੱਲੂਗਾ ਜੀ। ਤੇ ਬਸ ਇੰਨੀ ਕੁ ਬੇਨਤੀ ਆ ਵੀ ਜਿੰਨਾ ਕੁ ਆਪਣਾ ਸਰਦਾ ਜੀ, ਸਾਡੀ ਹੈਲਪ ਕਰੀ ਜਾਵੇ ਵੱਧ ਤੋਂ ਵੱਧ।
ਅੱਛਾ, ਸਾਡੇ ਚੈਨਲ ਦੇ ਰੇਸ਼ੋ ਨੂੰ ਪੂਰੀ ਦੁਨੀਆ ਦੇਖਦੀ ਹੈ ਨਾ?
ਹਾਂਜੀ।
ਤੇ ਇੱਥੇ ਦਾਨੀ ਸੱਜਣਾਂ ਦੀ ਕੋਈ ਕਮੀ ਨਹੀਂ, ਘਾਟ ਨਹੀਂ ਹੈਗੀ, ਹੈ ਨਾ? ਤਾਂ ਆਪਾਂ ਦੇਖਦੇ ਹਾਂ ਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਜਦ ਵੀ ਕਿਸੇ ਤੇ ਵਕਤ ਪੈਂਦਾ ਹੈ, ਤਾਂ ਉੱਥੇ ਚੜ੍ਹ ਵੱਧ ਕੇ ਲੋਕ ਉਹਦੀ ਮਦਦ ਕਰਦੇ ਆ। ਤਾਂ ਪ੍ਰਮਾਤਮਾ ਕਰੇਗਾ ਕਿ ਤੁਹਾਡੇ ਬੱਚੇ ਲਈ ਵੀ ਇਹ ਲੋਕ ਮਦਦ ਕਰਨਗੇ। ਤਾਂ ਸਾਡੇ ਚੈਨਲ ਦੇ ਰਾਹੀਂ ਕੀ ਲੋਕਾਂ ਨੂੰ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ, ਮੇਰੀ ਸਭ ਨੂੰ ਬੇਨਤੀ ਆ, ਮਤਲਬ ਜਿੰਨੇ ਸਾਡੇ ਕੋਲ ਸੀਗੇ ਅਸੀਂ ਬੱਚੇ ਦਾ ਇਲਾਜ ਕਰਾ ਚੁੱਕੇ ਹੈਗੇ। ਜਿੰਨਾ ਕੁ ਹੁਣ ਸਭ ਤੋਂ ਹੁੰਦਾ, ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਸਾਡੀ ਮਦਦ ਕਰੋ, ਤਾਂ ਕਿ ਅਸੀਂ ਬੱਚੇ ਦੇ ਜਿਹੜੇ ਆਪਰੇਸ਼ਨ ਬਾਕੀ ਨੇ, ਅਸੀਂ ਉਹ ਕਰਵਾ ਸਕੀਏ।
ਅੱਛਾ, ਅਸੀਂ ਚਾਹੁੰਦੇ ਹਾਂ ਕਿ ਦਰਸ਼ਕ ਤੁਹਾਡੀ ਸਿੱਧੀ ਮਦਦ ਕਰਨ ਨਾ।
ਹਾਂਜੀ।
ਤਾਂ ਦੋਸਤੋ, ਅਸੀਂ ਤੁਹਾਨੂੰ ਇੱਥੇ ਦੱਸ ਦੇਣਾ ਬਹੁਤ ਜ਼ਰੂਰੀ ਸਮਝਦੇ ਹਾਂ। ਅੱਛਾ, ਤੁਹਾਡੇ ਨਾਲ ਇਦਾਂ ਵੀ ਕੁਝ ਹੋਇਆ, ਜਿਵੇਂ ਮੰਨ ਲਓ ਬਹੁਤ ਸਾਰੇ ਇਦਾਂ ਦੇ ਚੈਨਲ ਵਾਲੇ ਆਏ ਨੇ ਨਾ, ਤਾਂ ਉਹਨਾਂ ਨੇ ਤੁਹਾਡੇ ਬੱਚੇ ਦਾ ਨਾਮ ਵੇਚ ਕੇ ਮਤਲਬ ਉਹ ਪੈਸੇ ਆਪਣੇ ਅਕਾਊਂਟ 'ਚ ਲੈ ਗਏ ਹੋਣਗੇ?
ਹਾਂਜੀ, ਮਤਲਬ ਪਹਿਲਾਂ ਵੀ ਦੋ ਤਿੰਨ ਵਾਰ ਵੀਡੀਓ ਬਣਾ ਕੇ ਪਾ ਚੁੱਕਿਆ ਹੈ। ਹਾਲਾਂਕਿ ਅਸੀਂ ਹੁਣ ਵੀ ਵੀਡੀਓ ਬਣਾਉਣ ਲਈ ਤਿਆਰ ਤਾਂ ਹੈ ਨਹੀਂ ਸੀਗੇ, ਮਤਲਬ ਕਿਉਂਕਿ ਸਾਡੇ ਨਾਲ ਪਹਿਲਾਂ ਵੀ ਹੋ ਚੁੱਕਿਆ ਵੀਡੀਓ ਬਣਾ ਕੇ। ਅਕਾਊਂਟ ਨੰਬਰ ਵੀ ਉਹਨਾਂ ਨੇ ਆਪਣੇ ਲਾਏ ਹੋਏ ਸੀਗੇ, ਫੋਨ ਨੰਬਰ ਵੀ ਆਪਣਾ ਸੀਗਾ। ਸਾਨੂੰ ਮਤਲਬ ਜਿਹੜੇ ਕੋਈ ਜਾਣਦੇ ਸੀਗੇ, ਸਾਨੂੰ ਬਾਹਰੋਂ ਵੀ ਪਤਾ ਲੱਗਿਆ ਤੁਹਾਡੀ ਵੀਡੀਓ ਪਾਈ ਹੋਈ ਹੈ ਵੀ, ਪਰ ਸਾਡਾ ਮੋਬਾਈਲ ਨੰਬਰ ਤੇ ਅਕਾਊਂਟ ਨੰਬਰ ਸਾਡਾ ਨਹੀਂ ਹੈਗਾ ਸੀਗਾ ਇਹ।
ਅੱਛਾ, ਨਾ ਹੀ ਤੁਹਾਨੂੰ ਉਹਨਾਂ ਨੇ ਵੀਡੀਓ ਭੇਜੀ ਆ?
ਨਹੀਂ, ਸਾਨੂੰ ਕੋਈ ਲਿੰਕ ਨਹੀਂ ਭੇਜਿਆ, ਕੋਈ ਵੀਡੀਓ ਨਹੀਂ ਭੇਜੀ।
ਠੀਕ ਹੈ। ਅੱਛਾ, ਸਾਡੇ ਚੈਨਲ ਤੇ ਪੂਰੀ ਦੁਨੀਆ ਦੇਖਦੀ ਹੈ, ਤੁਹਾਡਾ ਮੋਬਾਈਲ ਨੰਬਰ ਕਿੰਨਾ ਦੱਸੋਗੇ ਤੁਹਾਨੂੰ?
ਹਾਂਜੀ, 79017 16398।
ਦੁਬਾਰੇ ਦੱਸ ਦਿਓ।
79017 16398।
ਦੋਸਤੋ, ਇਹ ਉਹ ਲੋੜਵੰਦ ਪਰਿਵਾਰ ਹੈ ਜਿਨ੍ਹਾਂ ਨੂੰ ਅੱਜ ਤੱਕ, ਜਿਵੇਂ ਆਪਾਂ ਕਹਿ ਦਈਏ, ਕਾਫੀ ਚੈਨਲਾਂ ਵਾਲਿਆਂ ਨੇ ਪਰਿਵਾਰ ਬੱਚੇ ਨੂੰ ਵੀ ਯੂਜ਼ ਕੀਤਾ। ਬੱਚੇ ਦੇ ਹਾਲਾਤ ਕਿੱਦਾਂ ਆ, ਤੁਸੀਂ ਦੇਖ ਚੁੱਕੇ ਹੋ ਹਨਾ। ਬੱਚਾ ਜਦ ਦੋ ਧੀਆਂ ਦੇ ਬਾਅਦ ਬੇਟਾ ਪੈਦਾ ਹੋਇਆ, ਬੜਾ ਚਾਅ ਕੀਤਾ ਗਿਆ, ਬੇਟਾ ਪੈਦਾ ਹੋਇਆ, ਘਰ ਵਿੱਚ ਖੁਸ਼ੀ ਮਨਾਈ ਗਈ, ਬੜੇ ਚਾਅ ਕੀਤੇ ਗਏ ਨੇ। ਪਰ ਜਦ ਬੇਟੇ ਦਾ ਪਤਾ ਲੱਗਿਆ ਕਿ ਬੇਟਾ ਬਚਪਨ ਤੋਂ ਲੈ ਕੇ ਅੱਜ ਤੱਕ ਉਹ ਉਸੇ ਤਰ੍ਹਾਂ ਹੀ, ਜਿਵੇਂ ਪਹਿਲਾਂ ਕਹਿ ਦਈਏ ਮਸ਼ੀਨਾਂ 'ਚ ਰੱਖਿਆ, ਪਰਿਵਾਰ ਨੇ ਉਹਨਾਂ ਨੂੰ ਪੂਰਾ ਚਾਅ ਵੀ ਪੂਰਾ ਨਹੀਂ ਕੀਤਾ, ਤਾਂ ਉਸੇ ਤਰ੍ਹਾਂ ਜਿਹੜਾ ਬੱਚਾ ਇੱਕ ਬਿਮਾਰੀ ਨਾਲ ਜੂਝ ਰਿਹਾ ਹੈਗਾ। ਸਿਰ ਦੇ ਵਿੱਚ ਤੁਸੀਂ ਦੇਖਿਆ ਸੀ ਕਿ ਸਕਰੂ ਕਸੇ ਹੋਏ ਨੇਗੇ, ਪਾਈਪਾਂ ਲੱਗੀਆਂ ਹੋਈਆਂ ਨੇਗੀਆਂ। ਉਹ ਮਾਂ ਤੇ ਉਹ ਬਾਪ ਤੇ ਕੀ ਬੀਤਦੀ ਹੁੰਦੀ ਆ, ਉਹ ਦਾਦਾ ਦਾਦੀ ਤੇ ਕੀ ਬੀਤਦੀ ਹੁੰਦੀ ਆ, ਜਿਨ੍ਹਾਂ ਨੇ ਘਰ ਦੇ ਵਿੱਚ ਦੋ ਧੀਆਂ ਦੇ ਬਾਅਦ ਇੱਕ ਪੁੱਤ ਲਿਆ ਹੋਵੇ। ਤਾਂ ਦੋਸਤੋ, ਆਪਾਂ ਭਲੀ ਭਾਂਤੀ ਜਾਣਦੇ ਹਾਂ, ਆਪਾਂ ਸਾਰੇ ਪਰਿਵਾਰਾਂ ਵਾਲੇ ਆ ਕਿ ਪਰਿਵਾਰ ਦੇ ਵਿੱਚ ਇਦਾਂ ਦੀ ਮਤਲਬ ਬੇਟੇ ਨਾਲ ਅੰਸ਼ ਅੱਗੇ ਵੱਧਦੀ, ਆਪਾਂ ਸਾਰੇ ਭਲੀ ਭਾਂਤੀ ਜਾਣਦੇ ਹਾਂ ਨਾ। ਤੇ ਜਦ ਪਰਿਵਾਰ 'ਚ ਇਦਾਂ ਦੀ ਗੱਲਬਾਤ ਹੁੰਦੀ ਹੈ, ਪਰਿਵਾਰ ਦੇ ਜਿਹੜੇ ਹਾਲਾਤ ਨੇ ਬੰਦੇ ਨੂੰ ਢਹਿ ਢੇਰੀ ਕਰ ਦਿੰਦੇ ਨੇਗੇ। ਤਾਂ ਇਹਨਾਂ ਨੇ ਵੀ ਜਿੰਨਾ ਹੋ ਸਕਦਾ ਸੀ, ਜਿੰਨੀ ਇਹਨਾਂ ਕੋਲੇ ਪੂੰਜੀ ਸੀ, ਇਹਨਾਂ ਨੇ ਉਹ ਸਾਰੀ ਆਪਣੀ ਸੰਪਤੀ ਖਤਮ ਕਰਕੇ, ਵੇਚ ਕੇ ਇਹਨਾਂ ਨੇ ਆਪਣੇ ਬੱਚੇ ਦਾ ਇਲਾਜ ਕਰਾਉਣ ਲਈ ਲਾਤੀ। ਤਾਂ ਤੁਹਾਨੂੰ ਦੱਸ ਚੁੱਕੇ ਨੇ ਕਿ ਜਿਹੜਾ 6 ਲੱਖ ਦਾ ਜਿਹੜਾ ਖਰਚ ਸੀ, ਉਹ ਬੱਚੇ ਤੇ ਲਾ ਚੁੱਕੇ ਨੇ ਤੇ ਅਜੇ ਵੀ ਜਿਹੜੇ ਇਹਨਾਂ ਦੇ ਆਪਰੇਸ਼ਨ ਨੇ ਤਿੰਨ ਹੋਣੇ ਅਜੇ ਬਾਕੀ ਨੇ। ਤਾਂ ਦੋਸਤੋ, ਮੈਂ ਤੁਹਾਨੂੰ ਅਕਸਰ ਵੀਡੀਓ ਵਿੱਚ ਕਹਿਣਾ ਹੁੰਦਾ ਕਿ ਇੱਥੇ ਇਨਸਾਨ ਤਾਂ ਬਹੁਤ ਦੇਖੇ ਨੇ, ਪਰ ਇਨਸਾਨੀਅਤ ਦਾ ਜਿਹੜਾ ਫਰਜ਼ ਨੇ ਉਹ ਬਹੁਤ ਬਿਰਲੇ ਲੋਕ ਨਿਭਾਉਂਦੇ ਨੇ। ਜੇਕਰ ਸਾਡੀ ਇਸ ਵੀਡੀਓ ਦੇਖਣ ਤੋਂ ਬਾਅਦ ਇਸ ਪਰਿਵਾਰ ਦੀ ਤੁਸੀਂ ਮਦਦ ਕਰਦੇ ਹੋ, ਤੁਹਾਡੀ ਮਦਦ ਦੇ ਨਾਲ ਇਹਨਾਂ ਦਾ ਜਿਹੜਾ ਇਹ ਬੱਚਾ ਸਹੀ ਸਲਾਮਤ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਹੱਸਦਾ ਖੇਡਦਾ ਹੁੰਦਾ ਗਾ, ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਤਾਂ ਦੋਸਤੋ, ਤੁਹਾਨੂੰ ਇਹਨਾਂ ਨੇ ਆਪਣਾ ਮੋਬਾਈਲ ਨੰਬਰ ਦੱਸ ਦਿੱਤਾ ਗਾ। ਤੁਸੀਂ ਇਹਨਾਂ ਦੇ ਨਾਲ ਸਿੱਧੀ ਗੱਲਬਾਤ ਕਰਕੇ, ਇਸ ਪਰਿਵਾਰ ਦੇ ਨਾਲ ਸਿੱਧਾ ਰਾਬਤਾ ਕਰਕੇ ਵੀ ਤੁਸੀਂ ਇਹਨਾਂ ਦੀ ਦਵਾਈ ਬੂਟੀ ਦੀ ਵੀ ਮਦਦ ਕਰ ਸਕਦੇ ਹੋ, ਤਾਂ ਇਹਨਾਂ ਦੀ ਮਾਲੀ ਸਹਾਇਤਾ ਪੈਸੇ ਨਾਲ ਵੀ ਕਰ ਸਕਦੇ ਹੋ। ਜਿਵੇਂ ਆਪਾਂ ਬਹੁਤ ਸਾਰੇ ਫਜ਼ੂਲ ਖਰਚ ਕਰਦੇ ਆ, ਆਪਾਂ ਭਲੀ ਭਾਂਤੀ ਜਾਣਦੇ ਹਾਂ ਕਿ ਜਿਹੜਾ ਪੰਜਾਬ ਹੈ ਗੁਰੂਆਂ ਪੀਰਾਂ ਦੀ ਧਰਤੀ ਹੈ।
ਕਦੇ ਵੀ ਇੱਥੇ ਕਿਸੇ ਨੂੰ ਕਦੇ ਕਿਸੇ ਦੀ ਘਾਟ ਨਹੀਂ ਆਉਣ ਦਿੱਤੀ। ਜਿਵੇਂ ਤੁਸੀਂ ਹਰ ਇੱਕ ਆਪਾਂ ਬਹੁਤ ਸਾਰੇ ਫਜ਼ੂਲ ਖਰਚੇ ਕਰ ਦਿੰਦੇ ਹੈਗੇ, ਜੇਕਰ ਕੋਈ ਵੀ ਬੰਦਾ ਥੋੜੇ ਤੋਂ ਥੋੜਾ, ਬਹੁਤੇ ਤੋਂ ਬਹੁਤਾ ਇਸ ਪਰਿਵਾਰ ਦੀ ਮਦਦ ਕਰਦਾ, ਤੁਹਾਡੇ ਸਹਿਯੋਗ ਦੇ ਨਾਲ ਇਹ ਬੱਚਾ ਸਹੀ ਸਲਾਮਤ ਹੁੰਦਾ, ਪਰਿਵਾਰ ਦੇ ਵਿੱਚ ਆਪਣੇ ਮਾਪਿਆਂ ਦੇ ਵਿੱਚ ਹੱਸਦਾ ਖੇਡਦਾ ਹੁੰਦਾ, ਤਾਂ ਅਸੀਂ ਸਾਰੇ ਸਮਝਾਂਗੇ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਜਿਵੇਂ ਦੋਸਤੋ, ਅਸੀਂ ਤੁਹਾਨੂੰ ਇਹਨਾਂ ਦਾ ਮੋਬਾਈਲ ਨੰਬਰ ਦੱਸ ਦਿੱਤਾ ਗਿਆ, ਤਾਂ ਅਸੀਂ ਤੁਹਾਨੂੰ ਇਹਨਾਂ ਦਾ ਅਕਾਊਂਟ ਨੰਬਰ ਵੀ ਦਵਾਂਗੇ, ਤੁਸੀਂ ਇਹਨਾਂ ਦੇ ਅਕਾਊਂਟ ਦੇ ਵਿੱਚ ਸਿੱਧੇ ਪੈਸੇ ਪਾ ਸਕਦੇ ਹੋ। ਪਰ ਤੁਹਾਨੂੰ ਇਹਨਾਂ ਨੇ ਦੱਸ ਦਿੱਤਾ ਗਿਆ ਕਿ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਵੀਡੀਓ ਇਹਨਾਂ ਦੇ ਬੱਚੇ ਦੇ ਪਹਿਲਾਂ ਪੈ ਚੁੱਕੀਆਂ ਨੇ, ਪਰ ਉਹਨਾਂ ਨੇ ਸਿਰਫ ਇਹਨਾਂ ਦੇ ਬੱਚੇ ਦਾ ਜਿਹੜਾ ਨਾਂ ਯੂਜ਼ ਕੀਤਾ, ਨਾਂ ਵਰਤਿਆ ਗਿਆ ਗਾ ਤੇ ਉਹਨਾਂ ਨੇ ਆਪਣੇ ਖਾਤੇ ਵਿੱਚ ਜਿਹੜੀ ਪੇਮੈਂਟ ਪਵਾ ਦਿੱਤੀ ਗਈ ਹੈ। ਤਾਂ ਜਿਵੇਂ ਤੁਹਾਨੂੰ ਅਸੀਂ ਇਹਨਾਂ ਦਾ ਅਕਾਊਂਟ ਨੰਬਰ ਦੇਵਾਂਗੇ, ਦਿਖਾਵਾਂਗੇ, ਤਾਂ ਇਹਨਾਂ ਦਾ ਮੋਬਾਈਲ ਨੰਬਰ ਤੁਹਾਨੂੰ ਦੱਸ ਦਿੱਤਾ ਗਿਆ। ਤਾਂ ਤੁਸੀਂ ਹੋਰ ਕਿਸੇ ਵੀ ਅਕਾਊਂਟ ਵਿੱਚ ਪੈਸੇ ਨਾ ਪਾਉਣੇ, ਨਾ ਹੀ ਕਿਸੇ ਨਾਲ ਇਦਾਂ ਦੇ ਕਿਸੇ ਦੇ ਫਾਲਤੂ ਗੱਲਾਂ ਦੇ ਵਿੱਚ ਆਉਣਾ। ਜਿਵੇਂ ਅਸੀਂ ਇਹ ਪਰਿਵਾਰ ਦੇ ਨਾਲ ਤੁਹਾਨੂੰ ਮਿਲਾਇਆ, ਇਸ ਪਰਿਵਾਰ ਦਾ ਅਕਾਊਂਟ ਨੰਬਰ ਦਿੱਤਾ, ਇਸ ਪਰਿਵਾਰ ਦਾ ਤੁਹਾਨੂੰ ਮੋਬਾਈਲ ਨੰਬਰ ਦਿੱਤਾ ਗਿਆ, ਤਾਂ ਤੁਸੀਂ ਸਿੱਧੀ ਗੱਲ ਕਰਕੇ ਇਸ ਪਰਿਵਾਰ ਦੀ ਤੁਸੀਂ ਮਦਦ ਕਰ ਸਕਦੇ ਹੋ। ਤਾਂ ਜੇਕਰ ਤੁਹਾਡੇ ਸਹਿਯੋਗ ਦੇ ਨਾਲ ਇਹ ਬੱਚਾ ਸਹੀ ਸਲਾਮਤ ਹੁੰਦਾ, ਇਸ ਪਰਿਵਾਰ ਦੇ ਨਾਲ ਜਿਵੇਂ ਅੱਜ ਆਪਾਂ ਕਹਿ ਦਈਏ ਕਿ ਮਾਪਿਆਂ ਦੇ ਬੜੇ ਚਾਅ ਹੁੰਦੇ ਨੇ, ਬੜੇ ਅਰਮਾਨ ਹੁੰਦੇ ਨੇ, ਹਨਾ, ਤੇ ਪੂਰੇ ਪਰਿਵਾਰ ਦੇ ਜਿਹੜੇ ਅੱਜ ਬਿਮਾਰੀ ਦੇ ਵਿੱਚ ਜੂਝ ਰਿਹਾ ਪੂਰਾ ਪਰਿਵਾਰ, ਤਾਂ ਜਿਵੇਂ ਤੁਹਾਡੇ ਸਹਿਯੋਗ ਦੇ ਨਾਲ ਬੱਚਾ ਠੀਕ ਹੁੰਦਾ, ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਤਾਂ ਤੁਹਾਨੂੰ ਅਸੀਂ ਇਹਨਾਂ ਦਾ ਅਕਾਊਂਟ ਨੰਬਰ ਵੀ ਦੱਸਾਂਗੇ, ਤੁਸੀਂ ਇਹਨਾਂ ਦੀ ਸਿੱਧੀ ਮਦਦ ਕਰ ਸਕਦੇ ਹੋ। ਜਿਵੇਂ ਤੁਹਾਨੂੰ ਅਸੀਂ ਅੱਜ ਪਿੰਡ ਮਹਿਤੇ ਦੇ ਇਸ ਬੱਚੇ ਦੇ ਹਾਲਾਤ ਦਿਖਾਏ ਨੇ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੇ ਨਵੇਂ ਨਵੇਂ ਵੀਡੀਓ ਲੈ ਕੇ ਫੇਰ ਹਾਜ਼ਰ ਹੋਵਾਂਗੇ। ਸਾਡੀ ਹਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ Subscribe ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਇਸੇ ਤਰ੍ਹਾਂ ਦੀ ਵੀਡੀਓ ਲੈ ਕੇ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।